ਇਹੋ ਜਿਹਾ ਕਿਹੜਾ ਜ਼ੁਲਮ ਕਰਤਾ? ਕਿਹੜਾ ਤੁਸੀਂ ਧਰਨਾ ਲਾਇਆ, ਕਿਹੜੀ ਤੁਸੀਂ ਨਹਿਰ ਪੁੱਟੀ, ਕਿਹੜਾ ਤੁਸੀਂ ਕੋਈ ਕ੍ਰਾਈਮ ਕਰਤਾ ਜਿਹੜਾ ਤੁਹਾਨੂੰ ਜੇਲ੍ਹ ਦੀ ਹਵਾ ਖਾਣੀ ਪੈ ਗਈ?
ਸਭ ਤੋਂ ਵੱਡਾ ਸਾਡਾ ਕ੍ਰਾਈਮ ਇਹ ਸੀ ਜੋ ਅੱਜ ਮਾਨ ਸਾਹਿਬ ਕਰ ਰਹੇ ਹੈ, ਨੰਗਲ ਉੱਥੇ ਬੈਠ ਕੇ ਭਾਖੜਾ ਡੈਮ ਤੇ। ਤਾਂ ਸ਼ਰਮ ਦੀ ਗੱਲ ਹੈ ਕਿ ਜੇ ਸੂਬੇ ਦੇ ਮੁੱਖ ਮੰਤਰੀ ਨੂੰ ਧਰਨਾ ਲਾਉਣਾ ਪੈ ਜਾਵੇ, ਦੱਸੋ ਵੀ ਫਿਰ ਪੰਜਾਬ ਦੀ ਤਰੱਕੀ ਤੇ ਪੰਜਾਬ ਦਾ ਭਲਾ ਕਿੱਥੇ ਹੈ? 5 ਤਰੀਕ ਨੂੰ ਤੜਕੇ ਨੂੰ ਗੁੰਡਿਆਂ ਵਾਂਗ ਮਾਨ ਸਰ ਦੀ ਪੁਲਿਸ ਸਾਡੇ ਘਰਾਂ ਵੜੀ ਤੇ ਸਾਨੂੰ ਚੱਕ ਕੇ ਲੈ ਗਈ। ਇਹ ਕਿਹੜਾ ਕਾਨੂੰਨ ਹੈ ਵੀ ਕਿਸੇ ਨੂੰ ਸੁੱਤੇ ਪਏ ਨੂੰ ਚੱਕ ਲੈ ਜਾਓ? ਪੁਲਿਸ ਦੇ ਗੂਠਾ ਰੱਖ ਕੇ ਗਲ ਤੇ, ਘੰਟ ਤੇ ਗੋਡਾ ਰੱਖ ਕੇ ਇਹਨੇ ਕੰਮ ਕਰਵਾਇਆ, ਕਿਉਂਕਿ ਪੁਲਿਸ ਵਾਲੇ ਵਿਚਾਰੇ ਆਪ ਰੋਂਦੇ ਸੀ, ਯਾਰ ਅਸੀਂ ਕਿਆ ਕਰੀਏ? ਮੈਂ ਕਿਹਾ ਬਾਈ ਤੁਹਾਡਾ ਨੌਕਰੀ ਹੈ, ਤੁਸੀਂ ਲੈ ਚਲੋ ਸਾਨੂੰ। ਇੱਕ ਦਿਨ ਚੌਂਕੀ ਰੱਖਿਆ, ਰਾਤੀ ਥਾਣੇ ਲੈ ਗਏ, ਹਵਾਲਾਤ ਰੱਖਿਆ, ਦੂਜੇ ਦਿਨ ਰਾਤ ਨੂੰ ਮੈਨੂੰ ਚੱਕ ਕੇ 8 ਵਜੇ ਜੇਲ੍ਹ ਛੱਡ ਆਏ।
ਕਿਹੜੀ ਜੇਲ੍ਹ 'ਚ ਰੱਖਿਆ ਗਿਆ ਤੁਹਾਨੂੰ?
ਰੋਪੜ।
ਜੇਲ੍ਹ ਦਾ ਸਫ਼ਰ ਕਿਵੇਂ ਰਿਹਾ ਅੰਦਰ, ਕਿਵੇਂ ਦੇ ਹਾਲਾਤ ਨੇ, ਕਿਵੇਂ ਤੁਸੀਂ ਪੂਰੀ ਗੱਲਬਾਤ ਦੇਖ ਕੇ ਆਏ ਹੋਣੇ ਤੇ ਕੀ ਰਿਹਾ ਅੰਦਰ ਤੁਸੀਂ ਦੇਖਿਆ?
ਦੇਖੋ, ਸਾਡੀ ਬਦਕਿਸਮਤੀ ਹੈ ਕਿ ਸਾਡੀ ਨੌਜਵਾਨੀ ਰੁਲ ਰਹੀ ਹੈ। 22-23 ਸਾਲ ਤੋਂ ਲੈ ਕੇ ਮੈਂ 30-32 ਸਾਲ ਤੱਕ ਦੇ ਨੌਜਵਾਨ ਜ਼ਿਆਦਾ ਦੇਖੇ।
ਨਸ਼ੇ ਕਾਰਨ?
ਨਸ਼ੇ ਕਾਰਨ, ਕਿਉਂਕਿ ਕਈ ਤਾਂ ਨੌਜਵਾਨ ਵਿਚਾਰੇ ਇੰਨੇ ਧਾਹਾਂ ਮਾਰਦੇ ਸੀ, ਕਹਿੰਦੇ ਅੰਕਲ ਅਸੀਂ ਫਸ ਗਏ ਇਸ ਦਲਦਲ ਦੇ ਵਿੱਚ। ਤੇ ਸਰਕਾਰ ਨੇ ਅੱਜ ਉਹਨਾਂ ਦੀ ਮਦਦ ਕਰਨ ਦੀ ਬਜਾਏ ਉਹਨਾਂ ਤੋਂ ਟੈਸਟ ਕਰੇ, ਚੱਕ ਜੇਲ੍ਹ ਦੇ ਵਿੱਚ, ਤੇ ਜੇਲ੍ਹ ਦੇ ਵਿੱਚ ਆਪੇ ਗੋਲੀਆਂ ਵੰਡੀ ਜਾ ਰਹੇ। ਆਪ।
ਕਿਹੜੀ ਗੋਲੀਆਂ?
ਪਤਾ ਨਹੀਂ, ਉਹ ਇੰਨੇ ਇੰਨੀਆਂ ਗੋਲੀਆਂ ਛੋਟੀ ਛੋਟੀਆਂ, ਇੱਕ ਐਡੀ ਵੱਡੀ ਗੋਲੀ ਹੈ, ਉਹ ਵੰਡੀ ਜਾ ਰਹੇ।
ਬੀਤੇ ਦਿਨੀਂ 6 ਤਰੀਕ ਨੂੰ ਕਿਸਾਨਾਂ ਵੱਲੋਂ ਇੱਕ ਕਾਲ ਦਿੱਤੀ ਗਈ ਸੀ ਕਿ ਸ਼ੰਭੂ ਪੁਲਿਸ ਥਾਣੇ ਦਾ ਘਿਰਾਓ ਕਰਨਾ ਹੈ, ਕਿਉਂਕਿ ਕਿਸਾਨਾਂ ਦੇ ਧਰਨੇ ਸ਼ੰਭੂ ਬਾਰਡਰ, ਖਨੌਰੀ ਬਾਰਡਰ ਚੁਕਾਏ ਗਏ ਸੀ। ਉਸ ਜਗ੍ਹਾ ਤੋਂ ਟਰਾਲੀਆਂ ਤੇ ਹੋਰ ਸਮਾਨ ਚੋਰੀ ਹੋ ਗਿਆ ਸੀ, ਜਿਸ ਤੋਂ ਬਾਅਦ ਪੁਲਿਸ ਨੂੰ ਸਵਾਲ ਕਰਨ ਵਾਸਤੇ ਕਿਸਾਨ ਆਗੂ ਨੇ ਜਾਣਾ, ਜਿਸ ਵਿੱਚ ਜਗਦੀਸ਼ ਸਿੰਘ ਡੱਲੇਵਾਲ ਤੇ ਧਨੇਰ ਤੇ ਹੋਰ ਵੀ ਜਿਹੜੇ ਸਰਗਰਮ ਆਗੂ ਨੇ ਜਥੇਬੰਦੀਆਂ ਦੇ, ਉਹਨਾਂ ਨੇ ਇਹ ਕਾਲ ਦਿੱਤੀ ਸੀ, ਜਿਸ ਤੋਂ ਬਾਅਦ ਜਾ ਕੇ 6 ਤਰੀਕ ਤੋਂ ਪਹਿਲਾਂ ਹੀ ਕਿਸਾਨ ਆਗੂਆਂ ਨੂੰ ਘਰਾਂ ਦੇ ਵਿੱਚ ਨਜ਼ਰਬੰਦ ਕਰ ਦਿੱਤਾ, ਕਈ ਆਗੂਆਂ ਨੂੰ ਥਾਣਿਆਂ ਦੇ ਵਿੱਚ ਲਿਜਾਇਆ ਗਿਆ। ਤਾਂ ਇਸੇ ਨੂੰ ਲੈ ਕੇ ਬੀਤੇ ਦਿਨੀਂ ਜ਼ਿਲ੍ਹਾ ਰੋਪੜ ਦੇ ਕਿਸਾਨ ਆਗੂ ਸ਼ੇਰੇ ਪੰਜਾਬ ਜਥੇਬੰਦੀ ਦੇ ਕੁਲਵਿੰਦਰ ਸਿੰਘ ਪੰਜੋਲਾ ਨੂੰ ਵੀ ਪੁਰਖਾਲੀ ਪੁਲਿਸ ਚੌਂਕੀ ਦੇ ਵਿੱਚ ਲਿਜਾਇਆ ਗਿਆ ਸੀ। ਸਵੇਰੇ 4 ਵਜੇ ਉਹਨਾਂ ਨੂੰ ਪੁਲਿਸ ਲੈਣ ਆਈ, ਜਿਸ ਤੋਂ ਬਾਅਦ ਜਾ ਕੇ ਦੱਸਿਆ ਜਾ ਰਿਹਾ ਕਿ ਉਹਨਾਂ ਨੂੰ 2-3 ਦਿਨ ਥਾਣੇ 'ਚ ਰੱਖਿਆ, ਉਸ ਤੋਂ ਬਾਅਦ ਜਾ ਕੇ ਜੇਲ੍ਹ ਭੇਜ ਦਿੱਤਾ। ਜੇਲ੍ਹ ਤੋਂ ਬਾਹਰ ਆ ਕੇ ਹੁਣ ਕੁਲਵਿੰਦਰ ਸਿੰਘ ਪੰਜੋਲਾ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਪੰਜੋਲਾ ਸਾਹਿਬ, 6 ਤਰੀਕ ਦੀ ਕਾਲ ਸੀ ਤੇ ਦੱਸਿਆ ਜਾ ਰਿਹਾ ਕਿ ਸਵੇਰੇ 4 ਵਜੇ ਤੁਹਾਨੂੰ ਪੁਲਿਸ ਘਰ ਲੈਣ ਆ ਗਈ ਸੀ। ਤੁਹਾਡੀ ਗੱਲਬਾਤ ਵੀ ਹੋਈ ਸੀ ਫੋਨ ਤੇ, ਤੇ ਤੁਸੀਂ ਪੁਰਖਾਲੀ ਥਾਣੇ 'ਚ ਵੀ ਰਹੇ ਨੇ। ਤੁਸੀਂ ਇਹੋ ਜਿਹਾ ਕਿਹੜਾ ਜ਼ੁਲਮ ਕਰਤਾ? ਕਿਹੜਾ ਤੁਸੀਂ ਧਰਨਾ ਲਾਇਆ, ਕਿਹੜੀ ਤੁਸੀਂ ਨਹਿਰ ਪੁੱਟੀ, ਕਿਹੜਾ ਤੁਸੀਂ ਕੋਈ ਕ੍ਰਾਈਮ ਕਰਤਾ ਜਿਹੜਾ ਤੁਹਾਨੂੰ ਜੇਲ੍ਹ ਦੀ ਹਵਾ ਖਾਣੀ ਪੈ ਗਈ ਭਾਈ?
ਪਹਿਲਾਂ ਤੇਜੀ ਸਾਹਿਬ ਤੁਹਾਡਾ ਤੇ ਤੁਹਾਡੇ ਚੈਨਲ ਦਾ ਤੇ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜ਼ੁਲਮ ਸਾਡਾ ਸਭ ਤੋਂ ਵੱਡਾ ਸਾਡਾ ਕ੍ਰਾਈਮ ਇਹ ਸੀ ਜੋ ਅੱਜ ਮਾਨ ਸਾਹਿਬ ਕਰ ਰਹੇ ਹੈ, ਨੰਗਲ ਉੱਥੇ ਬੈਠ ਕੇ ਭਾਖੜਾ ਡੈਮ ਤੇ, ਇਹ ਸਾਡਾ ਜ਼ੁਲਮ ਸੀ।
ਧਰਨਾ ਲਾਉਣਾ?
ਧਰਨਾ ਲਾਉਣਾ। ਅੱਜ ਮਾਨ ਸਾਹਿਬ ਲਾ ਰਹੇ ਨਾ, ਸਾਡੇ ਵਾਸਤੇ ਸ਼ਰਮ ਦੀ ਗੱਲ ਹੈ ਕਿ ਜੇ ਸੂਬੇ ਦੇ ਮੁੱਖ ਮੰਤਰੀ ਨੂੰ ਧਰਨਾ ਲਾਉਣਾ ਪੈ ਜਾਵੇ, ਦੱਸੋ ਵੀ ਫੇਰ ਪੰਜਾਬ ਦੀ ਤਰੱਕੀ ਤੇ ਪੰਜਾਬ ਦਾ ਭਲਾ ਕਿੱਥੇ ਹੈ? ਮਾਨ ਸਾਹਿਬ ਨੂੰ ਨੰਗਲ ਡੈਮ ਦੀ ਜਾਣ ਦੀ ਬਜਾਏ ਇੱਧਰ ਚੰਡੀਗੜ੍ਹ ਰਹਿੰਦਾ ਹੈ, ਉੱਥੇ ਵਿਧਾਨ ਸਭਾ ਪਹੁੰਚਦੇ, ਸੈਸ਼ਨ ਸੱਦਦੇ, ਉੱਥੇ ਜੋ ਪੁਰਾਣੇ ਸਾਡੇ ਜਿਹੜੇ ਗਦਾਰ ਲੀਡਰ ਦਿੱਲੀ ਦੇ ਗੁਲਾਮ ਸੀ, ਉਹਨਾਂ ਦੇ ਮਤੇ ਪਾਏ ਹੋਏ ਰੱਦ ਕਰਦੇ, ਜੋ ਉਹਨਾਂ ਨੇ ਪਾਣੀ ਵੇਚਿਆ ਸਾਡਾ, ਬਿਜਲੀ ਵੇਚੀ ਸਾਡੀ, ਉਹਨੂੰ ਰੱਦ ਕਰਦੇ ਕਿ ਅੱਜ ਤੋਂ ਬਾਅਦ ਉਹ ਰੱਦ ਹੈ, ਨਵਾਂ ਕਾਨੂੰਨ ਬਣਾਉਂਦੇ। ਇਹ ਸਾਡਾ ਨਵਾਂ ਕਾਨੂੰਨ ਹੈ, ਇਹਦੇ ਆਧਾਰ ਤੇ ਅਸੀਂ ਪਾਣੀ ਦੇਵਾਂਗੇ, ਇਹ 'ਤੇ ਅਸੀਂ ਬਿਜਲੀ ਦੇਵਾਂਗੇ। ਪਰ ਉਹ ਕਰਨ ਦੀ ਬਜਾਏ ਇਹ ਭੰਡਪਣਾ ਦਿਖਾ ਰਿਹਾ, ਜਾ ਕੇ ਨੰਗਲ ਡੈਮ ਬੈਠ ਗਿਆ। ਕਿੱਡੀ ਸਾਡੇ ਵਾਸਤੇ ਸ਼ਰਮ ਦੀ ਗੱਲ ਹੈ। ਦੂਜੀ ਗੱਲ ਤੁਸੀਂ ਕਿਹਾ ਵੀ ਸਾਨੂੰ ਚੱਕਿਆ ਕੀ। ਜਦੋਂ ਮੀਟਿੰਗਾਂ ਦਾ ਦੌਰ ਚੱਲਦਾ ਸੀ, ਅਸੀਂ ਵੀ ਆਪਣੇ ਘਰਾਂ ਵਿੱਚ ਸੀ, ਕਿਉਂਕਿ ਲੋਕ ਜਦੋਂ ਮੀਟਿੰਗਾਂ ਸ਼ੁਰੂ ਹੋ ਜਾਂਦੀਆਂ, ਲੋਕ ਸ਼ੰਭੂ ਬਾਰਡਰ ਤੇ ਵਾਪਸ ਆਪਣੇ ਆਪਣੇ ਘਰਾਂ 'ਚ ਆ ਗਏ ਸੀ। ਕੁਝ ਸਾਡੇ ਕਿਸਾਨ ਆਗੂ ਉੱਥੇ 5-4 ਹਜ਼ਾਰ ਕਿਸਾਨ ਆਗੂ ਬਾਰਡਰਾਂ ਤੇ ਸੀ, ਕਿਉਂਕਿ ਇਹ ਹੁੰਦਾ ਵੀ ਚਲੋ ਮੀਟਿੰਗਾਂ ਚੱਲ ਪਈ, ਅੱਜ ਨਿਬੜਿਆ, ਕੱਲ੍ਹ ਨਿਬੜਿਆ। ਮੀਟਿੰਗ ਚੱਲੀ, ਉਸ ਤੋਂ ਬਾਅਦ ਸਾਨੂੰ ਫੜੋ ਫੜੀ ਤੁਸੀਂ ਸਭ ਨੇ ਦੇਖੀ, ਰਾਤਾਂ ਨੂੰ ਕਿਵੇਂ ਬੁਲਡੋਜ਼ਰ ਚੱਲੇ, ਮਸ਼ੀਨਾਂ ਚੱਲੀਆਂ, ਕਿਵੇਂ ਸਾਡੇ ਪੱਖੇ ਚੋਰੀ ਹੋਏ, ਸਾਡੀਆਂ ਟਰਾਲੀਆਂ ਚੋਰੀ ਹੋਈਆਂ। ਤੇ ਅਸੀਂ ਉੱਥੇ FIR ਲਿਖਵਾਈ ਵੀ ਭਾਈ ਸਾਡੀਆਂ ਆਹ ਆਹ ਟਰਾਲੀਆਂ ਏ, ਇਸ ਥਾਣੇ ਦੇ ਅਧੀਨ ਪੈਂਦੀਆਂ, ਸਾਡੀਆਂ ਵਾਪਸ ਕਰਾਈਆਂ ਜਾਵੇ, ਸਾਡਾ ਆਪਣਾ ਸਮਾਨ ਹੈ। ਤੁਸੀਂ ਜੋ ਕਰਨਾ ਤਾਂ ਗੁੰਡਾ ਰਾਜ ਜੋ ਤੁਹਾਡਾ ਹੈ ਸੀ ਉਹ ਤੁਸੀਂ ਕਰ ਲਿਆ, ਪਰ ਬਦਕਿਸਮਤੀ ਇਹ ਹੈ ਕੋਈ MLA ਨਹੀਂ ਬੋਲਿਆ, ਕੋਈ ਮੰਤਰੀ ਨਹੀਂ ਬੋਲਿਆ, ਇੰਨੇ ਗੁਲਾਮ ਦਿੱਲੀ ਦੇ ਇਹ ਨਿਕਲੇ। ਚਲੋ ਉਸ ਤੋਂ ਬਾਅਦ ਫਿਰ ਆਗੂ ਨੇ ਕਾਲ ਦੇ ਦਿੱਤੀ ਤੇ ਸਾਨੂੰ ਤਾਂ ਉਸ ਬਾਰੇ ਪਤਾ ਵੀ ਨਹੀਂ ਸੀ। ਸਭ ਤੋਂ ਬਦਕਿਸਮਤੀ ਸਾਡੀ ਇਹ।
6 ਤਰੀਕ ਵਾਲੀ ਕਾਲ ਪਤਾ ਨਹੀਂ ਸੀ?
ਸਾਨੂੰ ਪਤਾ ਵੀ ਨਹੀਂ ਸੀ ਉਸ ਦਿਨ।
ਅੱਛਾ।
ਕਿਉਂਕਿ ਅਸੀਂ ਥੋੜ੍ਹਾ ਜਿਹਾ ਆਪਣੇ ਕੰਮਾਂ 'ਚ ਰੁਝੇਵੇਂ 'ਚ ਰਹੇ ਤੇ 5 ਤਰੀਕ ਨੂੰ ਤੜਕੇ ਨੂੰ ਗੁੰਡਿਆਂ ਵਾਂਗ ਮਾਨ ਦੀ ਪੁਲਿਸ ਸਾਡੇ ਘਰਾਂ ਵੜੀ ਤੇ ਸਾਨੂੰ ਚੱਕ ਕੇ ਲੈ ਗਈ। ਤੇ ਮੈਂ ਇੱਕ ਪੁੱਛਣ ਇਹਨੂੰ ਸਵਾਲ ਤੁਹਾਡੇ ਮਾਧਿਅਮ ਪੁੱਛਣਾ ਚਾਹੁੰਦਾ ਵੀ ਇਹ ਕਿਹੜਾ ਕਾਨੂੰਨ ਹੈ ਵੀ ਕਿਸੇ ਨੂੰ ਸੁੱਤੇ ਪਏ ਨੂੰ ਚੱਕ ਲੈ ਜਾਓ, ਸਵੇਰੇ 3 ਵਜੇ ਆਓ ਤੁਸੀਂ ਚੱਕ ਲੈ ਜਾਓ। ਪੁਲਿਸ ਦੇ ਗੂਠਾ ਰੱਖ ਕੇ ਗਲ ਤੇ, ਕੰਡ ਤੇ ਗੋਡਾ ਰੱਖ ਕੇ ਇਹਨੇ ਕੰਮ ਕਰਵਾਇਆ, ਕਿਉਂਕਿ ਪੁਲਿਸ ਵਾਲੇ ਵਿਚਾਰੇ ਆਪ ਰੋਂਦੇ ਸੀ, ਯਾਰ ਅਸੀਂ ਕਿਆ ਕਰੀਏ। ਮੈਂ ਕਿਹਾ ਬਾਈ ਤੁਹਾਡਾ ਨੌਕਰੀ ਹੈ, ਤੁਸੀਂ ਲੈ ਚਲੋ ਸਾਨੂੰ। ਇੱਕ ਦਿਨ ਚੌਂਕੀ ਰੱਖਿਆ, ਰਾਤੀ ਥਾਣੇ ਲੈ ਗਏ, ਹਵਾਲਾਤ ਰੱਖਿਆ।
ਰੋਪੜ ਸਦਰ।
ਰੋਪੜ ਸਦਰ। ਦੂਜਾ ਸਾਰਾ ਦਿਨ ਥਾਣੇ ਰਿਹਾ ਮੈਂ ਉੱਥੇ ਸਦਰ ਥਾਣੇ 'ਚ। ਤੇ ਮੈਂ ਧੰਨਵਾਦੀ ਹਾਂ ਉਹ ਵਿਚਾਰੇ ਮੁਲਾਜ਼ਮਾਂ ਦਾ ਜਿਨ੍ਹਾਂ ਮੇਰੀ ਉੱਥੇ ਕੇਅਰ ਕਰੀ, ਕਿਉਂਕਿ ਮੇਰੇ ਪਾਸ ਕੱਪੜਾ ਵੀ ਨਹੀਂ ਸੀ ਕੋਈ, ਇਸ ਤਰ੍ਹਾਂ ਚੱਕ ਕੇ ਲੈ ਕੇ ਗਏ ਮੈਨੂੰ। ਮੈਂ ਉਹਨਾਂ ਦਾ ਧੰਨਵਾਦ ਕਰਦਾ ਵੀਰਾਂ ਦਾ ਜਿਨ੍ਹਾਂ ਨੇ ਮੈਨੂੰ ਉੱਥੇ ਪੈਣ ਨੂੰ ਕੱਪੜਾ।
ਤੁਹਾਨੂੰ ਚੁੱਕ ਕੇ ਲੈ ਗਏ, ਤੁਸੀਂ ਧੰਨਵਾਦ ਕਰ ਰਹੇ।
ਨਹੀਂ ਚਲੋ ਮੁਲਾਜ਼ਮ ਹੈ ਵਿਚਾਰੇ, ਮੁਲਾਜ਼ਮਾਂ ਦਾ ਸਾਡੀ ਕੋਈ ਦੁਸ਼ਮਣੀ, ਸਾਡੀ ਦੁਸ਼ਮਣੀ ਹੈ ਜਿਹੜਾ ਉਸ ਕੁਰਸੀ ਤੇ ਬੈਠਾ, ਜਿਹੜਾ ਪੰਜਾਬ ਦਾ ਖਾ ਕੇ ਪੰਜਾਬ ਦਾ ਹਰਾਮ ਕਰਦਾ। ਕਿਉਂਕਿ ਅੱਜ ਨਹੀਂ ਮੈਨੂੰ ਚੱਕਣ ਆ ਗਏ ਮੁਲਾਜ਼ਮ, ਅੱਜ ਵੀ ਮੈਂ ਫਿਰਦਾ ਏ।
ਅੱਜ ਧਰਨਾ ਵੀ ਸੀ ਇੱਧਰ ਨੰਗਲ, ਜਿਹੜਾ ਭਾਖੜਾ ਤੁਸੀਂ ਕਹਿ ਰਹੇ ਹੋ।
ਚੱਕਣਾ ਉਹਦੇ।
ਹਾਂ, ਅੱਜ ਨਹੀਂ ਚੱਕਿਆ ਤੁਹਾਨੂੰ?
ਅੱਜ ਨਹੀਂ ਚੱਕਿਆ। ਅੱਜ ਮਾਨ ਸਾਹਿਬ ਦਾ ਕਿੱਡਾ ਬੇਸ਼ਰਮ ਬਿਆਨ ਦੇ ਰਿਹਾ, ਮੈਂ ਇਹੋ ਜਿਹਾ ਮੁੱਖ ਮੰਤਰੀ ਨਹੀਂ ਦੇਖਿਆ ਦੁਨੀਆ ਵਿੱਚ, ਐਡਾ ਗਿਰਿਆ ਵਾ ਇਨਸਾਨ ਬਿਆਨ ਦੇ ਰਿਹਾ। ਅੱਜ ਕਿਸਾਨ ਯੂਨੀਅਨ ਕਿੱਥੇ ਹੈ ਦੱਸੋ? ਉਹ ਪਾਣੀ
ਪਾਣੀਆਂ ਦੇ ਹੱਕ ਪਿੱਛੇ ਬੋਲੇ ਵੀ ਨਹੀਂ ਨਾ ਕਿਸਾਨ ਯੂਨੀਅਨ, ਕਿ ਕੀ ਤੁਸੀਂ ਬਿਆਨ ਦਿੱਤਾ ਤੱਕ?
ਉਹ ਪਾਣੀਆਂ ਦੇ ਹੱਕ 'ਚ ਅਸੀਂ ਬੋਲੀਏ? ਤੂੰ CM ਬਣਾਇਆ, ਤੂੰ ਮਤੇ ਪਾ ਉੱਥੇ ਜਾ ਕੇ ਰੱਦ ਕਰ। ਜੇ ਤੈਨੂੰ ਕੋਈ ਚੱਕਣ ਆਉਂਦਾ ਅਸੀਂ ਖੜੇ ਆਂ, ਫੌਜ ਕੇ ਟੱਕਰ ਲਵਾਂਗੇ ਅਸੀਂ ਫਿਰ।
ਦਿੱਲੀ ਦਾ ਟੱਕਰ ਲਾਵਾਂਗੇ, ਪਹਿਲਾਂ ਲੈ ਕੇ ਆਏ ਆ, ਲਵਾਂਗੇ, ਪਰ ਤੂੰ ਤਾਂ ਸਾਡੇ ਪਰਚੇ ਪਾ ਪਾ ਕੇ, ਝੂਠੇ ਪਰਚੇ, ਮੇਰੇ ਝੂਠਾ ਪਰਚਾ ਪਾ ਕੇ ਜੇਲ੍ਹ ਭੇਜਤਾ। ਦੱਸੋ ਜੀ, ਦੂਜੇ ਦਿਨ ਰਾਤ ਨੂੰ ਮੈਨੂੰ ਚੱਕ ਕੇ 8 ਵਜੇ ਜੇਲ੍ਹ ਛੱਡਿਆ ਏ।
ਕਿਹੜੀ ਜੇਲ੍ਹ 'ਚ ਰੱਖਿਆ ਗਿਆ ਤੁਹਾਨੂੰ?
ਰੋਪੜ।
ਅੱਛਾ।
ਰੋਪੜ ਜੇਲ੍ਹ ਦੇ ਵਿੱਚ।
ਜੇਲ੍ਹ ਦਾ ਸਫ਼ਰ ਕਿਵੇਂ ਰਿਹਾ ਅੰਦਰ, ਕਿਵੇਂ ਦੇ ਹਾਲਾਤ ਨੇ, ਕਿਵੇਂ ਤੁਸੀਂ ਪੂਰੀ ਗੱਲਬਾਤ ਦੇਖ ਕੇ ਆਏ ਹੋਣੇ ਤੇ ਕੀ ਰਿਹਾ ਅੰਦਰ ਤੁਸੀਂ ਦੇਖਿਆ?
ਦੇਖੋ, ਸਾਡੀ ਬਦਕਿਸਮਤੀ ਹੈ ਕਿ ਸਾਡੀ ਨੌਜਵਾਨੀ ਰੁਲ ਰਹੀ ਹੈ ਉੱਥੇ। 22-23 ਸਾਲ ਤੋਂ ਲੈ ਕੇ ਮੈਂ 30-32 ਸਾਲ ਤੱਕ ਦੇ ਨੌਜਵਾਨ ਜ਼ਿਆਦਾ ਦੇਖੇ।
ਨਸ਼ੇ ਕਾਰਨ?
ਨਸ਼ੇ ਕਾਰਨ, ਕਿਉਂਕਿ ਕਈ ਤਾਂ ਨੌਜਵਾਨ ਵਿਚਾਰੇ ਇੰਨੇ ਤਾਹਾਂ ਮਾਰਦੇ ਸੀ, ਕਹਿੰਦੇ ਅੰਕਲ ਅਸੀਂ ਫਸ ਗਏ ਇਸ ਦਲਦਲ ਦੇ ਵਿੱਚ। ਤੇ ਸਰਕਾਰ ਨੇ ਅੱਜ ਉਹਨਾਂ ਦੀ ਮਦਦ ਕਰਨ ਦੀ ਬਜਾਏ ਉਹਨਾਂ ਤੋਂ ਟੈਸਟ ਕਰੇ, ਚੱਕ ਜੇਲ੍ਹ ਦੇ ਵਿੱਚ, ਤੇ ਜੇਲ੍ਹ ਦੇ ਵਿੱਚ ਆਪੇ ਗੋਲੀਆਂ ਵੰਡੀ ਜਾ ਰਹੇ।
ਕਿਹੜੀਆਂ, ਕਿਹੜੀ ਗੋਲੀਆਂ?
ਪਤਾ ਨਹੀਂ, ਉਹ ਇੰਨੇ ਇੰਨੀਆਂ ਗੋਲੀਆਂ ਛੋਟੀ ਛੋਟੀਆਂ, ਇੱਕ ਐਡੀ ਵੱਡੀ ਗੋਲੀ ਹੈ, ਉਹ ਵੰਡੀ ਜਾ ਰਹੇ। ਉਹ ਤਿੰਨ ਤਿੰਨ ਚਾਰ ਚਾਰ ਦੇ ਦਿੰਦੇ ਉਹਨਾਂ ਨੂੰ। ਅਗਰ ਤੂੰ ਪੰਜਾਬ ਦਾ ਰਾਖਾ ਏ, ਪੰਜਾਬ ਦੇ ਪਾਣੀਆਂ ਦੀ ਤੂੰ ਗੱਲ ਕਰਦਾ, ਉਹਨਾਂ ਦਾ ਰਾਖਾ ਏ, ਨੌਜਵਾਨੀ ਦਾ ਰਾਖਾ ਏ, ਫਿਰ ਤੂੰ ਉਹਨਾਂ ਨੌਜਵਾਨਾਂ ਨੂੰ ਚੱਕ। ਮੈਂ ਨਹੀਂ ਕਹਿੰਦਾ ਨਾ ਚੱਕ, ਉਹਨਾਂ ਨੂੰ ਚੱਕ, ਇੱਕ ਹਸਪੀਟਲ ਬਣਾ ਆਰਜੀ, ਉੱਥੇ ਬੈੱਡ ਲਾ, ਉਹਨਾਂ ਦੇ ਗਲੂਕੋਜ਼ ਲਾ, ਉੱਥੇ ਡਾਕਟਰ ਛੱਡ, ਉਹਨਾਂ ਨੂੰ ਉਹਨਾਂ ਦੀ ਟਰੀਟਮੈਂਟ ਕਰ, ਉਹਨਾਂ ਦਾ ਅੰਦਰ ਦੇ ਪਾਣੀ ਚੇਂਜ ਹੋਵੇ, ਖੂਨ ਚੇਂਜ ਹੋਵੇ, ਨਸ਼ੇ ਵੱਲ ਤੋਂ ਮੁੜਨ। ਆਹ ਕਿਹੜਾ ਪ੍ਰੋਗਰਾਮ ਹੈ ਵੀ ਚੱਕਿਆ ਜੇਲ੍ਹ ਦੇ ਵਿੱਚ, ਉੱਥੇ ਤਾਂ ਹੋਰ ਵਿਗੜ ਰਹੇ। ਉੱਥੇ ਸਾਡੇ ਨੌਜਵਾਨ ਸੁਧਰਨ ਦੀ ਬਜਾਏ ਹੋਰ ਵਿਗੜਨਗੇ, ਕਿਉਂਕਿ ਸਰਕਾਰ ਦੇ ਖਿਲਾਫ ਗੁੱਸਾ ਆ ਰਿਹਾ ਉਹਨਾਂ ਨੂੰ। ਜਦੋਂ ਉਹਨਾਂ ਨੂੰ ਤੋੜ ਲੱਗਦੀ ਹੈ, ਜਦੋਂ ਬੁਖਾਰ ਚੜ੍ਹਦਾ, ਜੇ ਮੰਨ ਲਓ ਮੈਨੂੰ ਬੁਖਾਰ ਚੜ੍ਹ ਗਿਆ, ਮੈਨੂੰ ਚੱਕ ਕੇ ਤੁਸੀਂ ਇੱਕ ਕਮਰੇ 'ਚ ਬੰਦ ਕਰ ਦੋਗੇ, ਇੱਕ ਗੋਲੀ ਦੇਈ ਜਾਓਗੇ, ਮੇਰਾ ਬੁਖਾਰ ਥੋੜ੍ਹੀ ਠੀਕ ਹੋਣਾ। ਮੈਂ ਪ੍ਰੋਪਰ ਡਾਕਟਰ ਕੋਲ ਜਾਊਂਗਾ, ਕਿਸੇ ਹਸਪੀਟਲ 'ਚ ਦਾਖਲ ਹੋਊਂਗਾ ਤਾਂ ਠੀਕ ਹੋਊਂਗਾ ਨਾ। ਇਹ ਮੈਨੂੰ ਸਮਝ ਨਹੀਂ ਆ ਰਹੀ, ਇਹ ਅਨਪੜ੍ਹ ਮੁੱਖ ਮੰਤਰੀ, ਬੜ ਬੜੀਆਂ ਗੱਲਾਂ ਮਾਰਨ ਵਾਲਾ। ਔਰ ਮੈਂ ਇੱਕ ਹੋਰ ਕਹਿ ਦੱਸਦਾ, ਅੱਜ ਤੇ ਤੁਸੀਂ ਮਹੀਨੇ 20 ਦਿਨ ਦੇਖਿਓ, ਇਹ ਬੋਰਡ ਲੱਗੇ ਹੋਏ ਹੋਣਗੇ ਪੰਜਾਬ ਦੇ ਸੜਕਾਂ ਤੇ, ਸਾਨੂੰ ਬਦਨਾਮ ਕਰਨ ਵਾਸਤੇ ਵੀ ਇੰਨੇ ਨਸ਼ਾ ਤਸਕਰ ਅਸੀਂ ਫੜ ਕੇ ਜੇਲ੍ਹਾਂ 'ਚ ਸੁੱਟ ਤੇ। ਉਹ ਜਿਹੜੇ ਵਿਚਾਰੇ 500-500 ਦਾ ਲੋਕਾਂ ਦੇ ਕਦੇ ਤੋਂ ਚੋਰੀ ਕਰ ਲਈ, ਤਾਰਾਂ ਵੱਢ ਲਈਆਂ, ਕਦੇ ਕੁਛ ਕਰ ਲਿਆ, ਮੈਂ ਉਹਨਾਂ ਦੀ ਸਪੋਰਟ ਨਹੀਂ ਕਰ ਰਿਹਾ, ਪਰ ਉਹ ਕੁਰਾਹੇ ਪੈ ਗਏ। ਜਦੋਂ ਜਵਾਨੀ ਕੁਰਾਹੇ ਪੈ ਜਾਂਦੀ ਹੈ, ਫਿਰ ਜਿਹੜਾ ਮੁੱਖ ਹੁੰਦਾ ਘਰ ਦਾ, ਉਹਦਾ ਫਰਜ਼ ਹੁੰਦਾ ਉਹਨੂੰ ਸੁਧਾਰਨਾ। ਉਹਨਾਂ ਨੂੰ ਕਿਵੇਂ ਸੁਧਾਰਨਾ, ਉਹ 'ਤੇ ਬੈਠ ਕੇ ਡਾਕਟਰਾਂ ਨਾਲ ਸਲਾਹ ਕਰਨੀ, ਉਹਨਾਂ ਨੂੰ ਟਰੀਟਮੈਂਟ ਦੇਣਾ। ਇਹ ਨਹੀਂ ਹੈ ਕਿ ਵੀ ਚੱਕ ਚੱਕ ਜੇਲ੍ਹਾਂ 'ਚ ਸੁੱਟ ਦਿਓ। ਤੇ ਉਹਨਾਂ ਨੂੰ ਇਸ ਤਰ੍ਹਾਂ ਸਾਂਭਦਾ ਤਾਂ ਸਾਡੀ ਪੰਜਾਬ ਦੀ ਜਵਾਨੀ, ਉਹ ਨੌਜਵਾਨ ਪੰਜਾਬ ਲਈ ਕੁਝ ਕਰ ਸਕਦੇ ਆ।
ਅੱਛਾ, ਜੇਲ੍ਹ ਦੇ ਵਿੱਚ ਖਾਣਾ ਤੇ ਸੌਣਾ ਕਿਵੇਂ ਰਿਹਾ ਉੱਥੇ? ਖਾਣਾ ਪੀਣਾ ਠੀਕ ਹੈ ਸਭ?
ਦੇਖੋ, ਜਿਹੜੀ ਗੱਲ ਹੈ ਸੌਣ ਦੀ, ਜੇ ਜੇਲ੍ਹਾਂ ਦੇ ਵਿੱਚ ਹਾਈ ਫਾਈ ਹੋਵੇ, ਫਿਰ ਉਹ ਜੇਲ੍ਹ ਕਾਹਦੀ ਹੋਈ? ਮੈਨੂੰ ਇਸ ਗੱਲ ਦਾ ਕੋਈ ਗਿਲਾ ਨਹੀਂ ਵੀ ਇੱਕ ਬੈਰਕ ਦੇ ਵਿੱਚ ਅਸੀਂ 20 ਜਾਣੇ ਸੀ ਤੇ ਇੱਕ ਪੱਖਾ ਸੀ, ਕੋਈ ਗੱਲ ਨਹੀਂ। ਜੋ ਜੇਲ੍ਹ ਗਏ ਨਾ, ਫਿਰ ਉਹ ਜੇਲ੍ਹ ਦੀ ਤਰ੍ਹਾਂ ਮੰਨਣਾ ਚਾਹੀਦਾ ਵੀ ਹਾਂ ਭਾਈ ਅਸੀਂ ਜੇਲ੍ਹ ਗਏ, ਕੋਈ ਗੱਲ ਨਹੀਂ। ਪਰ ਜੋ ਦਾਲ ਬਣ ਰਹੀ ਹੈ, ਜੇ ਤੁਸੀਂ ਕੌਲੀ ਦੇ ਵਿੱਚ ਜੁੱਬੀ ਮਾਰ ਦਿਓ ਨਾ, ਤਾਂ ਸ਼ਾਇਦ ਇੱਕ ਅੱਧਾ ਦਾਣਾ ਤੁਹਾਡੇ ਹੱਥ ਲੱਗੇ, ਨਹੀਂ ਤਾਂ ਹੈ ਹੀ ਕੁਝ ਨਹੀਂ, ਪਾਣੀ ਉਹ ਹੈ।
ਤੇ ਤੁਹਾਨੂੰ ਕਿਹੜਾ ਪਨੀਰ ਖਿਲਾਉਣਾ ਸੀ ਉਹਨਾਂ ਨੇ ਉੱਥੇ?
ਨਹੀਂ, ਮੈਂ ਬਿਲਕੁਲ ਹੈ ਜੀ, ਪਰ ਇਹ ਵੀ ਨਹੀਂ ਨਾ ਹੈਗਾ ਵੀ ਜਮਾਂ ਹੀ ਪਾਣੀ ਉਹ ਦੇਈ ਜਾਓ ਯਾਰ ਤੁਸੀਂ, ਉਹ 'ਚ ਨੂਣ ਮਿਰਚ ਤਾਂ ਪਾ ਦਿਓ।
ਤੇ ਪਤਾ ਲੱਗੇ ਨਾ ਕਿ ਕ੍ਰਾਈਮ ਕਰਿਆ ਭਾਈ, ਅੱਗੇ ਨੂੰ ਅਹਿਸਾਸ ਹੋਵੇ, ਪਤਾ ਲੱਗੇ ਜੇਲ੍ਹ ਜਾਣਾ ਪੈਣਾ, ਫਿਰ ਅੱਗੇ ਬੰਦਾ ਗਲਤੀ ਨਹੀਂ ਕਰੂਗਾ, ਤਾਂ ਕਰ ਦੇਣਾ।
ਨਾ ਕਿ ਮੇਰਾ ਕ੍ਰਾਈਮ ਕੀ ਸੀ?
ਹਾਂ।
ਜਿਹਨੇ ਕਰਿਆ, ਕੋਈ ਮਰਡਰ ਕਰ ਗਿਆ, ਦੇਸ਼ ਧਰੋਹ ਕਰ ਗਿਆ, ਉਹਨੂੰ ਮੈਂ ਠੀਕ ਹੈ, ਤੁਸੀਂ ਪਾਣੀ ਵੀ ਨਾ ਦਿਓ ਵੀ ਇਹਨੂੰ ਸਜ਼ਾ ਦੇਣੀ, ਉਹਨੂੰ ਚੱਕੀਆਂ 'ਚ ਸਿੱਟੋ ਜੇ ਕਿਸੇ ਨੇ ਦੇਸ਼ ਧਰੋਹ ਕਰਿਆ। ਪਰ ਮੇਰਾ ਕ੍ਰਾਈਮ ਕੀ ਸੀ ਜਿਹਨੂੰ ਚੱਕ ਕੇ 3 ਰਾਤਾਂ ਜੇਲ੍ਹ 'ਚ ਲਵਾਤੀਆਂ ਜਿਹਨੂੰ?
ਜਦੋਂ ਤੁਹਾਨੂੰ ਪੇਸ਼ ਕੀਤਾ, ਐਸਡੀਐਮ ਕੋਲ ਪੇਸ਼ ਕੀਤਾ ਹੋਣਾ ਜਾਂ ਮਾਨਯੋਗ ਕਿਸੇ ਜੱਜ ਸਾਹਿਬ ਕੋਲ ਪੇਸ਼ ਕੀਤਾ ਹੋਣਾ, ਉਹ ਤੁਸੀਂ ਗੱਲਬਾਤ ਨਹੀਂ ਕੀਤੀ ਜਾਂ ਤੁਹਾਨੂੰ ਦੱਸਿਆ ਨਹੀਂ ਕਿ ਜੁਰਮ ਕੀ ਸੀ ਤੁਹਾਡਾ ਭਾਈ, ਤਾਂ ਤੁਹਾਨੂੰ ਅੰਦਰ ਭੇਜ ਰਹੇ?
ਮੈਨੂੰ ਜਦੋਂ ਪੇਸ਼ ਕੀਤਾ, ਮੈਂ ਪੁੱਛਿਆ ਉੱਥੇ ਜੀ ਮੇਰਾ ਕਸੂਰ ਕੀ ਹੈ? ਮੈਂ ਇਹੀ ਪੁੱਛਿਆ ਵੀ ਮੇਰਾ ਕਸੂਰ ਕੀ ਹੈ, ਵੀ ਮੈਨੂੰ ਦੱਸਿਆ ਜਾਵੇ। ਕਹਿੰਦੇ ਤੁਸੀਂ ਟ੍ਰੇਨ ਰੋਕੀ। ਮੈਂ ਜੀ ਕਿੱਥੇ ਰੋਕੀ? ਤੜਕੇ ਨੂੰ 3 ਵਜੇ ਇੱਕ ਗੁੰਡਿਆਂ ਦੀ ਤਰ੍ਹਾਂ ਮੈਨੂੰ ਚੱਕ ਲਿਆਏ, ਜਿਵੇਂ ਫਿਲਮਾਂ 'ਚ ਨਹੀਂ ਹੁੰਦਾ, ਜਿਵੇਂ ਅਮਰੀਸ਼ ਪੁਰੀ ਨੂੰ ਚੱਕ ਲੈ ਜਾਂਦੇ ਫਿਲਮਾਂ 'ਚ, ਉਸ ਤਰ੍ਹਾਂ ਤੁਸੀਂ ਮੈਨੂੰ ਚੱਕ ਲਿਆਏ। ਤੁਸੀਂ ਲਿਆ ਕੇ ਮੈਨੂੰ ਉੱਥੇ ਚੌਂਕੀ 'ਚ ਬੰਦ ਕਰਤਾ। ਫਿਰ ਬਦਕਿਸਮਤੀ ਹੋਰ ਦੇਖ ਤੂੰ, ਉੱਥੇ ਦੇਖੋ ਇੱਕ ਏਐਸਆਈ, ਇੱਕ ਵਿਚਾਰਾ ਹੌਲਦਾਰ, ਇੱਕ ਮੁਨਸ਼ੀ, ਉਹ ਤਿੰਨਾਂ ਨੂੰ ਤਰੀਕਾਂ ਪੈ ਗਈਆਂ।
ਅੱਛਾ ਜੀ।
ਉਹ ਵਿਚਾਰੇ ਤਿੰਨੇ ਚਲੇ ਗਏ, ਚੌਂਕੀ 'ਚ ਮੈਂ ਇਕੱਲਾ। ਦੇਖੋ ਇਹ ਮਾਨ ਸਾਹਿਬ ਇਹ ਕਹਿਣਾ ਮੈਂ ਭਰਤੀ ਕਰ ਲਈ, ਫਲਾਣੀ ਕਰ ਲਈ, ਚੌਂਕੀ ਦੇ ਵਿੱਚ ਤਿੰਨ ਮੁਲਾਜ਼ਮ, ਇੱਕ ਵਿਚਾਰਾ ਕੋਰਟ ਚਲੇ ਗਿਆ। ਉਹ ਮੈਨੂੰ ਕਹਿੰਦੇ ਵੀਰੇ ਜਾਈ ਨਾ। ਮੈਂ ਕਿਹਾ ਮੈਂ ਭੱਜਦਾ ਨਹੀਂ, ਮੈਂ ਕੋਈ ਡਾਕੂ, ਕੋਈ ਚੋਰ, ਕੋਈ ਕ੍ਰਿਮੀਨਲ ਥੋੜ੍ਹੀ ਹੈ। ਇੱਥੇ ਬੈਠਾ, ਇੱਥੇ ਬੈਠੂੰਗਾ ਸ਼ਾਮ ਤੱਕ, ਸ਼ਾਮ ਤੱਕ ਨਹੀਂ, ਜਦ ਤੱਕ ਤੁਸੀਂ ਕਹਿੰਦੇ ਨਹੀਂ। ਮੈਨੂੰ ਮੇਰਾ ਕਸੂਰ ਦੱਸੋ। ਉਹਨਾਂ ਕੋਲ ਵਿਚਾਰੇ ਕੋਲ ਜਵਾਬ ਹੀ ਨਹੀਂ ਸੀ ਯਾਰ। ਮੈਨੂੰ ਤਰਸ ਆਉਂਦਾ ਯਾਰ ਉਹ ਮੁਲਾਜ਼ਮਾਂ ਤੇ ਵੀ, ਉਹ ਹੈ ਸਾਡਾ ਹੀ ਹੈ।
ਜਿਹੜੀ ਤੁਹਾਨੂੰ ਟ੍ਰੇਨ ਰੋਕਣੇ ਵਾਸਤੇ ਕਿਹਾ ਕਿ ਟ੍ਰੇਨ ਰੋਕੀ ਹੈ, ਤੁਸੀਂ ਕਿਤੇ ਮੀਆਂਪੁਰ ਵਾਲੀ ਟ੍ਰੇਨ ਤਾਂ ਨਹੀਂ ਰੋਕਤੀ ਤੁਸੀਂ, ਕਿ ਜਿਹੜਾ ਪੰਜੋਲੇ ਦੇ ਨਾਲ ਜਾ ਕੇ ਤੁਸੀਂ ਖੇਤਾਂ ਖੇਤਾਂ ਵਿੱਚ ਜਾ ਕੇ ਟ੍ਰੇਨ ਇਕੱਲੇ ਨਹੀਂ ਰੋਕਤੀ ਹੋਏ?
ਨਹੀਂ, ਆਹ ਦੇਖੋ ਹੁਣ ਆਪਾਂ ਮੱਕੀ 'ਚ ਖੜ੍ਹੇ ਆ, ਨਾਲ ਨੂੰ ਮੇਰੇ ਟ੍ਰੇਨ ਲੰਘਦੀ।
ਹਾਂ, ਇਹ ਤਾਂ ਨਹੀਂ ਰੋਕੀ?
ਠੀਕ ਹੈ ਜੀ, ਮੈਂ ਉਹੀ ਤਾਂ ਪੁੱਛ ਰਿਹਾ ਤਾ ਵੀ ਕਿੱਥੇ ਰੋਕੀ ਟ੍ਰੇਨ, ਤੇ ਉਹਨਾਂ ਕੋਲ ਜਵਾਬ ਨਹੀਂ ਸੀ, ਕਿਉਂਕਿ ਉਹ ਬੰਨੇ ਵੇ ਆ ਉੱਪਰ, ਉਹਨਾਂ ਨੂੰ ਆਪਣੀ ਨੌਕਰੀ ਦਾ ਏ। ਤੇ ਮੈਨੂੰ ਵੀ ਉਹਨਾਂ 'ਤੇ ਤਰਸ ਆਇਆ ਵੀ ਜੇ ਇਹ ਵਿਚਾਰੇ ਬੋਲਣਗੇ ਆ ਉਹ ਕਰਨਗੇ, ਇਹਨਾਂ ਦੀ ਨੌਕਰੀ ਖਾ ਲੂੰਗਾ ਇਹ, ਕਿਉਂਕਿ ਉੱਪਰ ਕਲਮ ਬੈਠੀ ਆ, ਹਰਾ ਪੈਨ ਚੱਲ ਜੂਗਾ ਮੇਰਾ, ਕਰਦਾ ਨਹੀਂ ਉਹ ਸੱਪ ਵਾਂਗ ਐ ਉਹ ਨਚਾਰ ਰਿਹਾ, ਨਚਾਰ ਦਾ ਹੀ ਨਚਾਰ ਨਿਕਲਿਆ। ਤੂੰ ਲੋਕਾਂ ਦੀ ਆਵਾਜ਼ ਸੁਣ। ਤੇ ਇਹਦਾ ਫਰਜ਼ ਬਣਦਾ ਸੀ ਚੱਕਣ ਤੋਂ ਪਹਿਲਾਂ ਵੀ ਭਾਈ ਧਰਨਾ ਕਿਉਂ ਲਾ ਰਹੇ ਸ਼ੰਭੂ ਬਾਰਡਰ ਲਾਉਣ, ਤੁਹਾਡੇ ਕਿਆ ਸਮਾਨ ਖੋ ਗਿਆ, ਦੋ ਵੀ ਇਹਨਾਂ ਦਾ ਸਮਾਨ ਕਿੱਥੇ ਹੈ। 24 ਘੰਟੇ 'ਚ ਪੁਲਿਸ ਲੱਭ ਲੂਗੀ। ਪੁਲਿਸ ਨੂੰ ਪਤਾ ਨਹੀਂ ਵੀ ਚਿੱਟਾ ਕਿੱਥੋਂ ਆ ਰਿਹਾ, ਪੁਲਿਸ ਨੂੰ ਪਤਾ ਨਹੀਂ ਵੀ ਵੇਚ ਕੌਣ ਰਿਹਾ, ਉੱਪਰ ਸੌਦਾਗਰ ਕੌਣ ਬੈਠੇ ਆ। ਜਦ ਥਾਰ ਵਾਲੇ ਵਰਗਿਆਂ ਨੂੰ ਤੀਜੇ ਚੌਥੇ ਮਹੀਨੇ ਬਾਅਦ ਜ਼ਮਾਨਤ ਦੇ ਦੇਣੀ, ਫਿਰ ਕਿੱਥੋਂ ਚਿੱਟਾ ਬੰਦ ਹੋ ਜੂ? ਜਿਹੜੀ ਬੀਬੀ ਥਾਰ ਵਾਲੀ ਤਾਂ ਤੁਸੀਂ ਸੁਣੀ ਹੋਣੀ, ਜਦ ਉਹਨੂੰ ਥੋੜ੍ਹੇ ਦਿਨਾਂ ਬਾਅਦ ਜ਼ਮਾਨਤ ਦੇ ਦੇਣੀ, ਉਹਦਾ ਰਿਮਾਂਡ ਲਿਆ ਹੁੰਦਾ, ਉਹ ਤੇ ਪੁੱਛਦੇ ਅਫਸਰ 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 ਉੱਪਰ ਤੱਕ ਪਹੁੰਚਦੇ, ਖਬਰ ਹੈ ਮੁੱਖ ਮੰਤਰੀ ਤੱਕ ਪਹੁੰਚ ਜਾਂਦਾ, ਜਿੱਥੇ ਤੱਕ ਮੇਰਾ ਮੰਨਣਾ ਜਿਹੜੀ ਉਹਨੂੰ ਜ਼ਮਾਨਤ ਮਿਲ ਗਈ। ਜੇ ਉੱਥੇ ਕਿਹੜੇ ਐਸਐਸਪੀ ਨੇ ਫਸਣਾ ਸੀ, ਕਿਹੜੇ ਡੀਐਸਪੀ ਨੇ ਫਸਣਾ ਸੀ, ਕਿਸ ਮੰਤਰੀ ਦਾ ਨਾਂ ਲੈਣਾ ਸੀ ਉਸ ਬੀਬੀ ਨੇ, ਤਾਂ ਉਹ।
ਤੁਹਾਨੂੰ ਡਰ ਨਹੀਂ ਲੱਗਦਾ ਹੁਣ ਤੁਸੀਂ ਫੇਰ ਮੁੱਖ ਮੰਤਰੀ ਬਾਰੇ ਇਸ ਤਰੀਕੇ ਨਾਲ ਬਿਆਨ ਦੇ ਰਹੇ ਹੋ? ਤੁਹਾਨੂੰ ਜੇਲ੍ਹ ਹੀ ਭੇਜਤਾ, ਕੱਲ੍ਹ ਨੂੰ ਫੇਰ ਭੇਜ ਸਕਦੇ ਨੇ। ਤੁਸੀਂ ਬਾਰ-ਬਾਰ ਕਿਉਂ ਟਾਰਗੇਟ ਕਰ ਰਹੇ ਹੋ ਭਗਵੰਤ ਮਾਨ ਸਾਹਿਬ ਨੂੰ?
ਨਹੀਂ, ਮੈਂ ਟਾਰਗੇਟ ਥੋੜ੍ਹੀ ਕਰ ਰਿਹਾ, ਮੈਂ ਸੱਚ ਬੋਲ ਰਿਹਾ, ਜੋ ਮੈਂ ਦੇਖਿਆ, ਜੋ ਹੋ ਰਿਹਾ।
ਵੱਧ ਤੋਂ ਵੱਧ ਕੀ ਕਰਨਗੇ? ਫਾਂਸੀ ਦੇ ਦੇਣਗੇ ਨਾ, ਦੇ ਦੇਣ। ਪੰਜਾਬ ਲਈ ਜਿੰਨਾ ਚਿਰ ਜਾਨ 'ਚ ਜਾਨ ਹੈ। ਮੇਰੇ ਕੋਲ ਕੋਈ ਬਹੁਤੀ ਜ਼ਮੀਨ ਜਾਇਦਾਦ ਨਹੀਂ, ਮੈਂ ਇੱਕਣੀ ਅੜਾਤੀ। ਕਦੇ ਮੰਨ ਲਓ ਜਿੱਥੇ ਕਿਤੇ ਜ਼ੁਲਮ ਹੁੰਦਾ, ਮੈਂ ਉੱਥੇ ਜਾ ਕੇ ਮੂਹਰੇ ਖੜ੍ਹਿਆ। ਜਿੱਥੇ ਕਿਸੇ ਦਾ ਧੱਕਾ ਹੁੰਦਾ, ਉੱਥੇ ਆਪਾਂ ਮੂਹਰੇ ਖੜ੍ਹੇ ਜਾ ਕੇ, ਕਿਉਂਕਿ ਰੋਜ਼ ਦਾ ਤੁਹਾਨੂੰ ਪਤਾ ਹੀ ਹੈ ਫਿਰ ਘਰ ਤੋਂ ਪੈਸਾ ਕਿੱਥੋਂ ਆਉਣਾ। ਸਾਡੇ ਕੋਲ ਕੋਈ ਬਹੁਤੀਆਂ ਮਿੱਲਾਂ ਨਹੀਂ ਚੱਲਦੀਆਂ।
ਕਿਆ ਪਤਾ ਫੰਡ ਫੁੰਡ ਕਹਿੰਦੇ ਬਾਹਰੋਂ ਆਉਂਦਾ ਤਾਂ ਕਿਸਾਨਾਂ ਨੂੰ ਪਹਿਲਾਂ ਰੌਲਾ ਪਿਆ ਸੀ ਜੀ, ਕਿਸਾਨੀ ਸੰਘਰਸ਼ ਕਿ ਫੰਡ ਬਹੁਤ ਆਉਂਦਾ ਬਾਹਰੋਂ।
ਦੇਖੋ, ਜਿਨ੍ਹਾਂ ਕੋਲ ਆਉਂਦਾ ਹੋਊਗਾ, ਉਹਨਾਂ ਕੋਲ ਆਉਂਦਾ ਹੋਊਗਾ।
ਤੁਹਾਡੇ ਕੋਲ ਕੋਈ ਨਹੀਂ ਆਇਆ?
ਜੇ ਸਾਨੂੰ ਕੋਈ 1 ਰੁਪਈਆ ਵੀ ਸ਼ੋਅ ਕਰ ਦੇਵੇ, ਅਸੀਂ ਉਹਦੇ ਜੁੱਤੀ 'ਚ ਪਾਣੀ ਪੀ ਲਾਂਗੇ। ਔਰ ਨਾ ਵਾਹਿਗੁਰੂ ਸਾਨੂੰ ਦੁਆਵੇ। ਅਸੀਂ ਆਹ ਦੇਖੋ ਫਸਲ ਬੀਜੀ ਵੀ ਹੈ, ਇਹਦੇ ਸਹਾਰੇ ਆਪਣਾ ਗੁਜ਼ਾਰਾ ਕਰਾਂਗੇ, ਕਿਉਂਕਿ ਸਾਡੇ ਸੁਪਨੇ ਵੱਡੇ ਨਹੀਂ, ਸਾਡੇ ਸੁਪਨੇ ਸਾਈਕਲ ਤੇ ਇੱਕ ਮੋਟਰਸਾਈਕਲ ਤੱਕ ਸੀਮਿਤ ਹੈ। ਜਿਨ੍ਹਾਂ ਦੇ ਸੁਪਨੇ ਵੱਡੇ ਹੋਣਗੇ। ਪਰ ਮੈਨੂੰ ਇੱਕ ਸਮਝ ਨਹੀਂ ਆ ਰਹੀ, ਫੰਡ ਦਿੰਦਾ ਕੌਣ ਹੈ? ਪਹਿਲਾਂ ਤਾਂ ਮੁੱਖ ਮੰਤਰੀ ਸਾਹਿਬ ਨੇ ਦਿੱਤਾ ਫੰਡ ਕਿ ਪ੍ਰਧਾਨ ਮੰਤਰੀ ਸਾਹਿਬ ਨੇ ਦਿੱਤਾ? ਫੰਡ ਦਿੰਦਾ ਕੌਣ ਹੈ? ਮੈਨੂੰ ਤਾਂ ਇਹ ਸਮਝ ਨਹੀਂ ਆਈ ਅੱਜ।
NRI ਤਾਂ ਨਹੀਂ ਦਿੰਦਾ ਕੋਈ?
ਨਹੀਂ, ਉਹੀ ਤਾਂ ਮੈਂ ਪੁੱਛਦਾ ਨਾ, NRI ਬਾਹਰ ਤੁਸੀਂ ਜਾਓ, ਤੁਸੀਂ ਗਏ ਕਦੇ? ਮੇਰਾ ਬੇਟਾ ਬਾਹਰ ਹੈ, ਕੈਨੇਡਾ ਦੇ ਵਿੱਚ ਹੈ, ਉਹਨਾਂ ਨੂੰ ਪੁੱਛ ਕੇ ਦੇਖੋ ਉਹਨਾਂ ਦੇ ਉੱਥੇ ਹਾਲਾਤ ਕਿਆ ਹੈ, ਕਿਵੇਂ ਉਹ ਆਪਣਾ ਗੁਜ਼ਾਰਾ ਕਰਦੇ, ਕਿਵੇਂ ਉਹ ਆਪਣੇ ਘਰ ਵਾਸਤੇ ਪੈਸੇ ਭੇਜਦੇ। ਇਹ ਕਹਿੰਦੇ ਫੰਡ ਭੇਜਤੇ ਬਾਹਰ। ਬਾਹਰ ਕੋਈ ਦੋ ਨੰਬਰ ਦੀ ਕਮਾਈ ਹੈ? ਹਜੇ ਇੱਥੇ ਤਾਂ ਇੰਨੀ ਕੁ ਪੁੜੀ ਵੇਚ ਕੇ ਬੰਦਾ 5000 ਕਮਾ ਲੈਂਦਾ, ਉੱਥੇ ਤਾਂ ਨਹੀਂ ਕਮਾਉਣ ਦਿੰਦੀਆਂ ਉਹ ਸਰਕਾਰਾਂ, ਇੰਨੀਆਂ ਸਖਤ ਹੈ, ਕਾਨੂੰਨ ਹੈ ਉੱਥੇ। ਉੱਥੇ ਮੁਲਾਜ਼ਮ ਮੰਤਰੀ ਦਾ ਗੁਲਾਮ ਨਹੀਂ, ਮੰਤਰੀ ਪੁਲਿਸ ਨੂੰ ਪੁੱਛਦਾ ਵੀ ਇਹ ਕੰਮ ਇੱਕਣਾ ਇੱਕਣਾ। ਇੱਥੇ ਉਲਟ ਹੈ। ਇੱਥੇ ਇੱਕ ਅਨਪੜ੍ਹ ਮੇਰੇ ਵਰਗਾ ਮੰਤਰੀ ਬਣ ਜਾਂਦਾ, ਉਹ ਪੁਲਿਸ ਨੂੰ ਆਰਡਰ ਦੇ ਰਿਹਾ। ਇੱਕ ਕੋਰਸ ਕਰਕੇ ਉੱਚਾ ਅਹੁਦੇ ਤੇ ਬੈਠਾ ਏ ਤੇ ਇੱਕ ਮੇਰੇ ਵਰਗਾ ਅਨਪੜ੍ਹ ਮੰਤਰੀ ਬਣ ਜਾਂਦਾ, MLA ਬਣ ਜਾਂਦਾ, ਉਹ ਉਹਨੂੰ ਹੁਕਮ ਦੇ ਰਿਹਾ ਹੁੰਦਾ ਤੇ ਉਹਨੂੰ ਬੋਲਣ ਦਾ ਵੀ ਨਹੀਂ ਪਤਾ ਹੁੰਦਾ। ਤੇ ਸਟੇਜਾਂ 'ਤੇ ਖੜ੍ਹ ਕੇ ਅਸੀਂ ਗੀਤ ਗਾਉਣ ਲੱਗ ਜਾਂਦੇ। ਜਦੋਂ ਤੁਸੀਂ ਮੰਤਰੀ ਪਦ ਬਣੇ ਐ, MLA ਬਣੇ ਐ, ਫਿਰ ਲੋਕਾਂ ਦੀ ਸੇਵਾ ਵਾਸਤੇ ਬਣੋ। ਦੇਖੋ ਲੋਕਾਂ ਦੇ ਕਿਆ ਹਾਲਾਤ ਹੈ, ਘਰਾਂ 'ਚ ਜਾਓ, ਜੇਲ੍ਹਾਂ 'ਚ ਜਾਓ, ਉੱਥੇ ਕੀ ਕੁਝ ਹੋ ਰਿਹਾ। ਆਮ ਲੋਕਾਂ ਦੀ ਗੱਲ ਸੁਣੋ, ਲੋਕਾਂ ਵਾਸਤੇ ਲੋਕਾਂ ਨੇ ਤੁਸੀਂ ਬਣਾਇਆ। ਆ ਰਹਿ ਗਿਆ 1.5 ਸਾਲ ਜੇ।
ਇਹਨਾਂ ਦਾ ਇੱਕ MLA, ਪਤਾ ਨਹੀਂ ਮੰਤਰੀ ਗਿਆ ਸੀ ਅੰਦਰ, ਕਈ ਮਹੀਨੇ ਲਾ ਕੇ ਆਇਆ, ਉਹ ਕਹਿੰਦਾ ਕਿ ਅੰਦਰ ਦਾ ਖਾਣਾ ਪੀਣਾ ਹੀ ਬਹੁਤ ਵਧੀਆ, ਕਿ ਇਹੋ ਜਿਹੀ ਰੋਟੀ ਤਾਂ ਘਰ ਨਹੀਂ ਬਣਦੀ ਜਿਹੋ ਜਿਹੀ ਇੱਥੇ ਬਣਦੀ ਹੈ ਜੇਲ੍ਹ 'ਚ।
ਦੇਖੋ, ਹੋ ਸਕਦਾ ਉਹਨੂੰ ਮਿਲਦੀ ਹੋਵੇ, ਕਿਉਂ ਅਗਲਿਆਂ ਦੀ ਸਰਕਾਰ ਹੈ, ਉਹਨਾਂ ਨੂੰ ਮਿਲਦੀ ਹੋਊਗੀ। ਮੈਂ ਇਹ 'ਚ ਕੋਈ ਦੋ ਰਾਵਾਂ ਨਹੀਂ। ਉੱਥੇ ਵੀ VIP, VIP, ਜਿਹਦੇ ਪੈਸਾ ਉਹਨੂੰ ਕੋਈ ਜੇਲ੍ਹ ਨਹੀਂ। ਅੱਛਾ। ਉਹਨੂੰ ਠੀਕ ਹੈ, ਕਿਉਂਕਿ ਉਹ ਅੰਦਰ ਥਾਲੀ ਲੱਗ ਜਾਂਦੀ, ਸਭ ਕੁਝ ਉਹ ਸਿਸਟਮ ਅਗਲਾ ਹੈਗਾ, ਉਹਨੂੰ ਮਿਲਦਾ ਹੋਊਗਾ ਬਾਈ, ਅਗਲੇ ਦੀ ਸਰਕਾਰ ਹੈ। ਮੁਲਾਜ਼ਮਾਂ ਨੂੰ ਵੀ ਪਤਾ ਵੀ ਜੇ MLA ਨੂੰ ਬਾਹਰ ਛੱਡੂਗੇ, ਕੱਲ੍ਹ ਨੂੰ ਸਾਡੀ ਬਦਲੀ ਕਰ ਦੂ, ਇੱਧਰ ਭੇਜ ਦੂ, ਇੱਧਰ ਭੇਜ ਦੂ, ਹੋ ਸਕਦਾ ਹੈ।
ਇੰਨਾ ਕੁਝ ਹੋਏ ਤੋਂ ਬਾਅਦ ਸੰਘਰਸ਼ ਹੁਣ ਅੱਗੇ ਵੀ ਰਹਿਣਗੇ ਜਾਰੀ?
ਦੇਖੋ, ਅਸੀਂ ਜਿਹੜੀ ਜਿੱਥੇ ਪੰਜਾਬ ਦੀ ਗੱਲ ਹੈ, ਉੱਥੇ ਅਸੀਂ ਬੋਲਦੇ ਰਵਾਂਗੇ। ਪੰਜਾਬ ਦੇ ਪਾਣੀਆਂ ਦੀ ਗੱਲ ਹੈ, ਸਾਡੇ ਬਲਵਿੰਦਰ ਜਟਾਣੇ ਨੇ ਰੋਕਿਆ ਵਾ, ਉੱਥੇ ਪਹਿਰਾ ਦਿੰਦੇ ਰਵਾਂਗੇ ਜਿੰਨਾ ਚਿਰ ਜਾਨ 'ਚ ਜਾਨ ਹੈ। ਕਿਉਂਕਿ ਬਲਵਿੰਦਰ ਜਟਾਣੇ ਨੇ ਵਿਚਾਰੇ ਨੇ ਮੁਰੱਬਿਆਂ ਨੂੰ ਪਾਣੀ ਨਹੀਂ ਸੀ ਲਾਉਣਾ। ਬਲਵਿੰਦਰ ਜਟਾਣੇ ਨੇ ਆਪਣੀ ਜਾਨ ਇਸ ਦੇਸ਼, ਪੰਜਾਬ ਦੇਸ਼ ਦੇ, ਮੈਂ ਤਾਂ ਪੰਜਾਬ ਦੇਸ਼ ਕਹੂੰਗਾ ਕਿ ਕੋਈ ਹਿੰਦੁਸਤਾਨ ਨੇ ਸਾਨੂੰ ਕੁਝ ਨਹੀਂ ਦਿੱਤਾ। ਪਹਿਲਾਂ ਸਾਨੂੰ ਇਸ ਤੇ ਗੌਰ ਕਰਨੀ ਪਊਗੀ ਵੀ ਹਿੰਦੁਸਤਾਨ ਨੇ ਪੰਜਾਬ ਨੂੰ ਦਿੱਤਾ ਕੀ। ਹਿੰਦੁਸਤਾਨ ਨੇ ਪੰਜਾਬ ਦੇ ਟੁਕੜੇ ਕੀਤੇ, ਉਸ ਤੋਂ ਬਾਅਦ ਹਰਿਆਣਾ ਹਿਮਾਚਲ ਕੱਢਿਆ, ਪੰਜਾਬ ਹੋਰ ਛੋਟਾ ਕੀਤਾ, ਅੱਜ ਸਾਡੀ ਬੋਲੀ ਤੇ ਪਿਆ ਵਾ।
ਤੁਸੀਂ ਜਾਓ ਥਾਂ ਥਾਂ ਹਿੰਦੀ ਦੇ ਬੋਰਡ, ਅਸੀਂ ਯਾਰ ਰੋਪੜ ਵੀ ਰੋਕੇ ਸੀ ਹਿੰਦੀ 'ਚ ਬੋਰਡ। ਯਾਰ ਇਹੋ ਜਿਹਾ ਕੌਣ ਹੈ ਜਿਹੜਾ ਸਾਡੇ ਪਰ ਥੋਪ ਰਿਹਾ ਹਿੰਦੀ? ਗੁਜਰਾਤ ਜਾਇਓ, ਤਾਮਿਲਨਾਡੂ ਜਾਇਓ, ਅਗਲੇ ਬੋਲਣ ਨਹੀਂ ਦਿੰਦੇ, ਕਿਉਂਕਿ ਉੱਥੇ ਦਾ ਤਾਮਿਲਨਾਡੂ ਦਾ ਜੋ ਚਾਹੇ ਅੰਤਾਰਲਾ ਕਿੱਧਰ ਵੀ ਚਲੇ ਜਾਓ ਹੋਰ ਸਟੇਟਾਂ 'ਚ, ਉੱਥੇ ਦਾ ਬੰਦਾ ਪਹਿਲਾਂ ਹਿੰਦੂ ਮੁਸਲਮ ਸਿੱਖ ਬਾਅਦ 'ਚ ਹੈ, ਪਹਿਲਾਂ ਉਸ ਸਟੇਟ ਦਾ ਹੈ। ਮਤਲਬ ਜੇ ਗੁਜਰਾਤ 'ਚ ਜਾਂਦੇ ਹੋ, ਗੁਜਰਾਤੀ ਪਹਿਲਾਂ ਹੈ, ਹਿੰਦੂ ਫਲਾਣਾ ਧਮਕਾਣਾ ਬਾਅਦ 'ਚ ਹੈ। ਤੇ ਸਾਡੇ ਇੱਥੇ ਸਾਡੇ ਮੈਂ ਤਾਂ ਹਿੰਦੂ ਭਰਾ ਖਾਰ ਪੰਜਾਬ ਦੇ ਰਹੇ ਹੈ, ਅਖਬਾਰ ਦੂਏ ਲਾਏ ਵੇ ਹੁੰਦੇ ਹਿੰਦੀ। ਯਾਰ ਤੁਸੀਂ ਪੰਜਾਬੀ ਹੈ, ਪੰਜਾਬ ਦੇ ਵਿੱਚ ਰਹਿੰਦੇ ਹੋ, ਪੰਜਾਬੀ ਅਖਬਾਰ ਲਾਓ। ਇੱਥੇ ਸਾਨੂੰ ਵਿਚਾਰ ਕਰਨੀ ਪਊਗੀ, ਸਾਡੇ ਲੋਕਾਂ ਨੂੰ ਇਹ ਪਰਖਣਾ ਪਊਗਾ ਵੀ ਸਾਡਾ ਆਪਣਾ ਕੌਣ ਹੈ, ਕਿਹੜਾ ਹਿੰਦੀ ਬੋਲਦਾ, ਉਹਦੇ ਘਰ ਰਿਤਬਾ ਘਟਾਉਣਾ ਪਊਗਾ ਸਾਨੂੰ। ਉਹ ਇੱਕ ਤਾਂ ਬੋਲ ਰਿਹਾ ਸੀ ਨਾ ਗੁਰਦਾਸ ਮਾਨ ਨੇ, ਕਹਿੰਦਾ ਮਾਸੀ ਕਹਿ ਤਾ, ਸਾਡੀ ਮਾਸੀ ਕਿੱਧਰ ਨੂੰ ਹੋ ਗਈ ਯਾਰ ਹਿੰਦੀ? ਸਾਡੇ ਪਰ ਥੋਪੀ ਗਈ, ਸਾਡੇ ਪਰ ਹਿੰਦੀ ਥੋਪੀ ਗਈ। ਜੇ ਤੁਸੀਂ ਕਹਿੰਦੇ ਇੱਕ ਭਾਸ਼ਾ ਇੱਕ ਬੋਲੀ, ਫਿਰ ਪੂਰੇ ਪੰਜਾਬ 'ਚ ਕਰੋ। ਪੰਜਾਬ 'ਚ ਕਿਉਂ ਨਹੀਂ ਹੁੰਦੀ? ਕਿਉਂਕਿ ਉੱਥੇ ਪਤਾ ਏ, ਉਹ ਲੀਡਰਾਂ ਨੂੰ ਪਤਾ ਕਿ ਸਾਡੇ ਲੋਕਾਂ ਨੇ ਸਾਨੂੰ ਪਿੰਡਾਂ 'ਚ ਨਹੀਂ ਵੜਨ ਦੇਣਾ। ਸਾਡੇ ਲੀਡਰ ਨੂੰ ਪਤਾ ਵੀ ਇਹ ਅੱਧੇ ਸਾਡੇ ਬਕਾਊ ਆ, ਸਾਡੇ ਭੇਡਾਂ ਹੈਗੀਆਂ, ਸਾਡੇ ਮਗਰ ਲੱਗ ਲੈਣਾ, ਇਸ ਕਰਕੇ ਉਹ ਬੋਲਦੇ ਨਹੀਂ ਇਹ।
ਠੀਕ ਹੈ, ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਦਿੱਤਾ। ਬਿਲਕੁਲ ਦੇਖੋ ਕਿ ਇਹ ਸਨ ਕੁਲਵਿੰਦਰ ਸਿੰਘ ਪੰਜੋਲਾ, ਜੋ ਕਿ ਸ਼ੇਰੇ ਪੰਜਾਬ ਜਥੇਬੰਦੀ ਦੇ ਆਗੂ ਨੇ, ਜਿਨ੍ਹਾਂ ਨੂੰ ਪਿਛਲੇ ਦਿਨੀ ਪੁਲਿਸ ਵੱਲੋਂ 6 ਤਰੀਕ ਨੂੰ ਜੋ ਸ਼ੰਭੂ ਮੋਰਚੇ ਦੇ ਕੋਲ ਜਾਣਾ ਸੀ, ਉਸ ਤੋਂ ਪਹਿਲਾਂ ਹੀ ਇਹਨਾਂ ਨੂੰ ਪਿੰਡ ਤੋਂ ਹੀ ਅਰੈਸਟ ਕਰ ਲਿਆ ਸੀ। ਦੱਸਿਆ ਜਾ ਰਿਹਾ ਕਿ ਥਾਣੇ 'ਚ ਰੱਖਿਆ, ਉਸ ਤੋਂ ਬਾਅਦ ਜੇਲ੍ਹ ਭੇਜ ਦਿੱਤਾ ਸੀ। ਇਹਨਾਂ ਦੇ ਉੱਤੇ ਇਲਜ਼ਾਮ ਲਾਏ ਸੀ ਕਿ ਟ੍ਰੇਨ ਇਹਨਾਂ ਨੇ ਰੋਕੀ ਸੀ, ਪਰ ਇਹਨਾਂ ਵੱਲੋਂ ਕਿਹਾ ਕਿ ਟ੍ਰੇਨ ਕੋਈ ਅਸੀਂ ਨਹੀਂ ਰੋਕੀ। ਪਰ ਦੂਜੇ ਪਾਸੇ ਹੁਣ 4-5 ਦਿਨ ਜੇਲ੍ਹ ਕੱਟ ਕੇ ਆਏ ਨੇ, ਉਸ ਤੋਂ ਬਾਅਦ ਇਹਨਾਂ ਨੇ ਪੂਰੇ ਹਾਲਾਤ ਦੱਸੇ ਨੇ ਤੇ ਅੱਗੇ ਵੀ ਸੰਘਰਸ਼ ਦੱਸਿਆ ਕਿ ਜਾਰੀ ਰਹੇਗਾ ਜਦੋਂ ਤੱਕ ਸਾਡੀ ਜਾਨ 'ਚ ਜਾਨ ਹੈ। ਦੇਖਦੇ ਹਾਂ ਕਿ ਜਿਸ ਤਰੀਕੇ ਨਾਲ ਲਗਾਤਾਰ ਕਿਸਾਨ ਆਗੂ ਆਪਣਾ ਪੱਖ ਰੱਖ ਰਹੇ ਨੇ, ਸਰਕਾਰ ਆਪਣਾ ਕਹਿ ਰਹੀ ਹੈ, ਪਰ ਦੇਖਦੇ ਕਿ ਹੁਣ ਆਉਣ ਵਾਲੇ 'ਚ ਇਹ ਸੰਘਰਸ਼ ਹੋਰ ਕਿੰਨੇ ਤਿੱਖੇ ਹੁੰਦੇ ਨੇ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਹਰਤੇਜ ਸਿੰਘ।